ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਰਾਏ ਭੋਏ ਤਲਵੰਡੀ ਵਿਖੇ ਹੋਇਆ। ਅੱਜ ਚਾਰ ਨਵੰਬਰ ਵਾਲੇ ਦਿਨ ਗੁਰਦੁਆਰਾ ਬਾਬਾ ਬੇਰ ਸਾਹਿਬ ਵਿਖੇ ਧੰਨ ਧੰਨ ਬਾਬਾ ਗਰੀਬਦਾਸ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅਗਵਾਈ ਵਿੱਚ ਇੱਥੋਂ ਨਗਰ ਕੀਰਤਨ ਕੱਢਿਆ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਲਾਕਾ ਨਿਵਾਸੀ ਨਿਵਾਸੀ ਸੱਜਣਾ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਨਿਊ ਕੋਟ ਮੇਰ ਸਿੰਘ ਅੰਮ੍ਰਿਤਸਰ ਵਿਖੇ ਪੂਰੇ ਇਲਾਕੇ ਵਿੱਚ ਬੜੀ ਜੋਰਾਂ ਸ਼ੋਰਾਂ ਨਾਲ, ਪ੍ਰਬੰਧਕ ਜਨਾਂ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਪਹਿਲੀ ਵਾਰੀ ਸੰਗਤਾਂ ਨੇ ਬੜਾ ਹੁੰਮ ਹੁਮਾ ਕੇ ਹੁੰਗਾਰਾ ਦਿੱਤਾ ਤੇ ਇਹ ਨਗਰ ਕੀਰਤਨ ਸੰਪੂਰਨ ਬਹੁਤ ਵਧੀਆ ਤਰੀਕੇ ਨਾਲ ਹੋਇਆ। ਜਿੱਥੇ ਜਿੱਥੇ ਵੀ ਸਿੰਘ ਸਿੰਘ ਅਹ ਪੰਜਾਂ ਪਿਆਰਿਆਂ ਨੇ ਪੜਾਅ ਕੀਤਾ, ਉੱਥੇ ਪੰਜਾਂ ਪਿਆਰਿਆਂ ਨੂੰ ਬਹੁਤ ਹੀ ਇਲਾਕੇ ਦੀਆਂ ਸੰਗਤਾਂ ਨੇ ਸਤਿਕਾਰ ਪਿਆਰ ਦਿੱਤਾ ਤੇ ਸ਼ਾਮ ਨੂੰ ਲਗਭਗ ਨੌ ਦਸ ਵਜੇ ਦੇ ਕਰੀਬ ਇਹ ਸਮਾਪਤੀ ਗੁਰਦੁਆਰਾ ਗੁਰਦੁ- ਗੁਰਦੁਆਰਾ ਬਾਬਾ ਗਰੀਬਦਾਸ ਜੀ ਦੇ ਅਸਥਾਨ ਤੇ ਆ ਕੇ ਸਮਾਪਤੀ ਹੋਈ ਜੀ। ਤੇ ਇਸੇ ਤਰ੍ਹਾਂ ਹੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਵੀ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹਰ ਸਾਲ ਇਸੇ ਤਰ੍ਹਾਂ ਨਗਰ ਕੀਰਤਨ ਸਜਾਏ ਜਾਣ ਸੰਗਤਾਂ ਦੇ ਸਹਿਯੋਗ ਨਾਲ ਤੇ ਕਮੇਟੀ ਦੇ ਸਹਿਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੁਝ ਆਪਣੇ ਵਿਚਾਰ ਸਾਂਝੇ ਕਰਨਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਨਪ੍ਰੀਤ ਸਿੰਘ ਖਾਲਸਾ। ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ।
ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਅਮ, ਉਤਸਵ ਨੂੰ ਮੌਕੇ ਦਾ ਮੁੱਖ ਰੱਖਦੇ ਹੋਏ ਗੁਰਦੁਆਰਾ ਬੇਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜੋ ਵੱਖ-ਵੱਖ ਇਲਾਕਿਆਂ ਤੋਂ ਹੁੰਦਾ ਆ। ਗੁਰਦੁਆਰਾ ਭਾਈ ਖੂਹ ਭਾਈ ਮੱਲ ਸਾਹਿਬ ਤੋਂ ਹੁੰਦੇ ਹੋਏ ਗ੍ਰੈਂਡ ਕਲੋਨੀ ਚ ਹੁੰਦਾ ਆ, ਕੋਟਮੇ ਸਿੰਘ ਇਲਾਕਿਆਂ 'ਚ ਹੁੰਦਾ ਆ, ਗੁਰਦੁਆਰਾ ਬੇਰ ਸਾਹਿਬ ਵਿਖੇ ਸਮਾਪਤੀ ਹੋਈ। ਤੇ ਜੋ ਇਲਾਕੇ ਦੇ ਅਹ, ਜਿਹੜੀ ਸੰਗਤਾਂ ਸੀ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਪੜਾਅ, ਵੱਖ-ਵੱਖ ਤਰ੍ਹਾਂ ਦੇ ਪ- ਪਕਵਾਨ ਵ- ਵਗੈਰਾ ਚੀਜ਼ਾਂ ਬਣਾ ਕੇ, ਜੋ ਕਿ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਅਰਦਾਸ ਬੇਨਤੀਆਂ ਕਰਕੇ ਸੰਗਤਾਂ ਨੇ ਉਹ ਚੀਜ਼ਾਂ ਵਰਤਾਈਆਂ ਤੇ ਭੋਗ ਲੱਗਾ, ਪ੍ਰਸ਼ਾਦ ਸਮੂਹ ਸੰਗਤ ਨੇ ਛਕਿਆ ਤੇ ਕੱਲੀ ਕੱਲੀ ਸੰਗਤ ਨੇ ਗੁ- ਮੁਖੋਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸੰਗਤਾਂ ਨੇ ਇੰਨਾ ਪਿਆਰ ਦਿੱਤਾ। ਅਸੀਂ ਸੰਗਤ ਦਾ ਦੇਣ ਦੇ ਨਹੀਂ ਦੇ ਸਕਦੇ। ਅਸੀਂ ਤੇ ਇਹ ਸੋਚ ਰਹੇ ਆ ਕਿ ਉਹ ਉਸ ਟਾਈਮ ਗੁਰੂ ਸਾਹਿਬ ਆਪ ਬਿਰਾਜਮਾਨ ਹੋ ਜਾਂਦੇ, ਜਦੋਂ ਸੰਗਤ ਕਿਤੇ ਸੰਗਤ ਹੋ ਜਾਂਦੀ ਤੇ ਇਕੱਠੀ, ਉਦੋਂ ਗੁਰੂ ਸਾਹਿਬ ਆਪ ਬਿਰਾਜਮਾਨ ਹੋ ਜਾਂਦੇ ਆ। ਇਦਾਂ ਹੀ ਅਸੀਂ ਕਹਿੰਦੇ ਹਾਂ ਗੁਰੂ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ, ਸਾਡੇ ਗੁਰਦੁਆਰੇ ਦੇ ਪ੍ਰਬੰਧਕਾਂ ਤੇ ਮਿਹਰ ਭਰੇ ਹੱਥ ਰੱਖਣ ਕਿ ਉਹ ਸਾਨੂੰ ਇਦਾਂ ਹੀ ਅਗਵਾਈ ਦੇਣ ਕਿ ਹਾਂ, ਤੁਸੀਂ ਗਾਂਹ ਇਹੋ ਜਿਹੇ ਕਾਰਜ ਕਰਦੇ ਰਹੋ। ਅਸੀਂ ਹੁਣ ਅ, ਗੁ- ਅ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜਾ ਆਉਣਾ, ਉਸ ਸੰਬੰਧ ਵਿੱਚ ਪੰਜ ਪ੍ਰਭਾਤ ਫੇਰੀਆਂ ਵੀ ਕੱਢਾਂਗੇ। ਤੇ ਜੋ ਇਲਾਕੇ ਦੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਜਿਨ੍ਹਾਂ ਤੱਕ ਸਾਡੀ ਵੀਡੀਓ ਪਹੁੰਚਦੀ ਆ, ਉਹ ਗੁਰਦੁਆਰਾ ਸਾਹਿਬ ਦੇ ਪ੍ਰਬੰਧ- ਪ੍ਰਬੰਧ- ਪ੍ਰਬੰਧਕ ਆ, ਉਹ ਆ ਕੇ ਤੁਸੀਂ ਆਪਣੇ ਨਾਮ ਨੋਟ ਕਰਾ ਸਕਦੇ ਜੇ ਤੇ ਬੁੱਕ ਪ੍ਰਭਾਤ ਫੇਰੀਆਂ ਬੁੱਕ ਕਰਾ ਸਕਦੇ ਜੇ। ਇਸੇ ਤਰ੍ਹਾਂ ਹੀ ਹਰ ਸਾਲ ਇਸੇ ਤਰ੍ਹਾਂ ਹੀ ਹਰ ਸਾਲ ਪ੍ਰਭਾਤ ਫੇਰੀਆਂ ਵੀ ਕੱਢਾਂਗੇ ਤੇ ਨਾਲ ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਦਿਹਾੜੇ ਦੇ ਪ੍ਰਭਾਤ ਫੇਰੀਆਂ ਕੱਢਾਂਗੇ, ਨਾਲ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਦਿਹਾੜੇ ਤੇ ਨਗਰ ਕੀਰਤਨ ਵੀ ਕੱਢਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਗਰੀਬ ਦਾਸ ਦੇ ਸਥਾਨ ਤੋਂ ਨਗਰ ਕੀਰਤਨ ਜੋ ਸਾਧ ਸੰਗਤ ਦੇ ਸੰਯੋਗ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਨਾਇਆ ਗਿਆ ਵਾ। ਸਾਰੀ ਸੰਗਤ ਨੇ ਬੜਾ ਸੰਯੋਗ ਦਿੱਤਾ ਸਾਨੂੰ। ਵੱਖ-ਵੱਖ ਥਾਵਾਂ ਤੋਂ ਹੁੰਦਾ ਸ਼ਾਮਾਂ ਨੂੰ ਗੁਰਦੁਆਰਾ ਬੇਰ ਸਾਹਿਬ ਸਮਾਪਤੀ ਕੀਤੀ ਗਈ ਹੈ। ਇਦਾਂ ਹੀ ਹਰ ਸਾਧ ਸੰਗਤ ਦੇ ਸੰਯੋਗ ਦੇ ਨਾਲ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾਇਆ ਕਰਨਗੀਆਂ ਗੁ- ਗੁਰਦੁਆਰਾ ਬੇਰ ਸਾਹਿਬ ਤੋਂ। ਨਗਰ ਕੀਰਤਨ ਦੀ ਵੀ ਸਲਾਹ ਮਸ਼ਵਰਾ ਕੀਤਾ ਜਾਇਆ ਕਰੂਗਾ। ਇਦਾਂ ਹੀ ਸਾਧ ਸੰਗਤ ਦੇ ਸੰਯੋਗ ਦੇ ਨਾਲ ਹੀ ਬਾਬੇ ਗਰੀਬ ਦਾਸ ਦੇ ਸਥਾਨ ਤੋਂ ਨਗਰ ਕੀਰਤਨ ਸੰਗਤ ਦੀ ਸੰਯੋਗ, ਸਾਧ ਸੰਗਤ ਦੇ ਸੰਯੋਗ ਦੇ ਨਾਲ ਪ੍ਰਭਾਤ ਫੇਰੀਆਂ ਵੀ ਕੱਢਿਆ ਜਾਇਆ ਕਰਨਗੀਆਂ। ਸਾਧ ਸੰਗਤ ਨੂੰ ਬੇਨਤੀ ਹੈ, ਗੁਰਦੁਆਰਾ ਬੇਰ ਸਾਹਿਬ ਆਣ ਕੇ ਸੇਵਾ ਤੇ ਨਾਲ ਪ੍ਰਭਾਤ ਫੇਰੀਆਂ ਦੀ ਸੇਵਾ ਕਰਵਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।